ਇੱਧਰ ਨਹੀਂ ਆ ਸਕਦੀ ਗੁਰਦੀਪ।
ਮੰਮੀ।
ਮੰਮੀ ਕਰ ਲੇਗੀ ਤੇ ਮੰਮੀ ਕਿਤੇ ਤੋਪ ਆ ਜਿਹੜੀ ਝਾੜੂ ਚੱਕਦੀ ਆ। ਆ ਵੇਖ ਲਓ ਮੇਰੀ, ਦੇਖੋ ਦੇਸੀ ਘਿਓ ਗਰਮ ਕਰਦੇ ਖਾ ਖਾ ਕੇ ਤੇ ਮੰਮੀ ਤੇ ਯੂਰਿਕ ਐਸਿਡ ਵਧਣਾ ਤੇਰਾ।
ਤੇ ਕਿਉਂ ਆਪਦੇ ਘਰ ਘਿਓ ਖਾਂਦੇ ਆ, ਕਿਸੇ ਦੇ ਤੋਂ ਨਹੀਂ ਲਿਆ ਕੇ ਖਾਂਦੇ?
ਤੇਰਾ ਘਰ ਪਾਲੇ ਵਾਲਾ ਸੀ, ਇਹ ਸਾਡਾ ਘਰ ਆ। ਇਹ ਤੇ ਕਾਹਦਾ ਹੱਕ ਤੇਰਾ?
ਆਹੋ, ਤੂੰ ਕੀ ਲੱਗਦਾ ਮ?
ਪਿਓ ਲੱਗਣਾ।
ਤੇ ਮੈਂ ਮਾਂ ਲੱਗਦੀ ਆ।
ਮੇਰੀ ਮਾਂ ਲੱਗ। ਮੁੰਡੇ ਨੂੰ ਕੱਲ ਵੇਖਣ ਵਾਲਾ ਆਇਆ, ਮੰਮੀ ਤੂੰ ਨਾ ਕਰਦੀ ਆ।
ਓ ਰਿਸ਼ਤਾ ਰਿਸ਼ਤਾ ਮਿਲ ਗਿਆ ਮੁੰਡਿਆਂ ਨੂੰ, ਕਹਿੰਦੇ ਕੁੜੀ ਪਸੰਦ ਆ ਗਈ ਸੀ ਤੇ ਮਾਤਾ ਨੇ ਅੱਗੋਂ ਯੈਸ ਕਰਤੀ ਆ। ਹੋ ਗਈ ਨਹੀਂ ਅਜੇ।
ਵਿਆਹ ਵਿਆਹ ਤੋਂ ਬਾਅਦ ਫਿਰ ਵੀ ਕੇ ਐਫ ਸੀ ਖਾਂਦੇ ਫਿਰਦੇ।
ਕੀ ਹੋ ਗਿਆ ਮੇਰੇ ਭਰਾ ਨੂੰ? ਹਾਏ ਲੈ, ਭਾਬੀ ਵਿਚਾਰੀ ਨੂੰ ਗੱਡੀ ਚਲਾਉਣ ਲਾਇਆ। ਲੈ ਵਿਆਹ ਤਾਂ ਆ ਗਈ ਭਾਬੀ ਕੇ ਐਫ ਸੀ। ਭੱਜਿਆ ਆਪਾਂ ਨਾ ਵਿਆਹ ਤੇ ਕੋਈ ਨਹੀਂ ਮਿਲਿਆ ਭਾਬੀ ਤੁਹਾਨੂੰ ਕਿਉਂ?
ਕੀ ਹੋ ਗਿਆ ਜੱਟਾ, ਕੀ ਹੋ ਗਿਆ? ਆਇਓ, ਕੁਛ ਨਹੀਂ ਹੋਇਆ। ਮੰਮੀ ਨੂੰ ਪਸੰਦ ਨਹੀਂ ਹੋਣੇ।
ਉਹ ਵਧੀਆ ਆ, ਸੋਹਣੇ ਕਿੱਡੇ ਲੱਗਣੇ ਆ।
ਸੋਹਣੇ ਲੱਗਣਗੇ।
ਪਰੀਆਂ ਵਰਗੇ ਪੈਰ ਲੱਗਣੇ ਚਾਚੀ ਦੇ।
ਨਹੀਂ ਯਾਰ, ਮੰਮੀ ਨੂੰ ਹੋਰ ਚੀਜ਼ ਵੇਖਣੀ ਪੈਣੀ ਹੈ।
ਹਾਂ, ਕਿਵੇਂ? ਪਹਿਲਾਂ ਤੂੰ, ਹੁਣ ਸਨੋਵਰ ਤੂੰ। ਇਹ ਆ ਵਧੀਆ ਪਿਆਰ ਇਹਨਾਂ ਦਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਏ ਕਿੱਡਾ ਭਾਈ, ਇੱਧਰ ਨਹੀਂ ਆ ਸਕਦੀ ਗੁਰਦੀਪ।
ਮੰਮੀ।
ਮੰਮੀ ਕਰ ਲੇਗੀ ਤੇ ਮੰਮੀ ਕਿਤੇ ਤੋਪ ਆ ਜਿਹੜੀ ਚੱਲ ਜੂ ਹੈ। ਮੰਮੀ ਕਰ ਲੂ ਉੱਥੇ ਉਹਦੇ ਤੋਂ ਆਉ
ਹੁਣ ਵਿਹੜਾ ਖੁੱਲਾ ਵਾ।
ਤੇ ਵਿਹੜਾ ਖੁੱਲਾ ਗਿਆ ਅੱਗੇ ਵੇਖ ਲਾ।
ਜਾਣੇ ਗਏ ਆਪਾਂ।
ਹਾਂ, ਮੋਟਾ ਵਿਆਹ ਤੇ ਸਹੁਰੋਂ ਮੁੜਦਾ ਹੀ ਨਹੀਂ ਪਿਆ।
ਹਾਂ ਤੇ ਨਾ ਆਓ।
ਝਾੜੂ ਚੱਕਦੀ ਆ। ਆ ਵੇਖ ਲਓ ਮੇਰੀ ਭੈਣ ਮੇਰੇ ਮਾਰਨ ਲੱਗੀ ਕੋਸ਼ਿਸ਼ ਕਰ। ਪਤਾ ਨਾ ਮੇਰੇ ਸੁਭਾਅ ਦਾ।
ਕੀ ਆ ਤੇਰੇ ਸੁਭਾਅ ਨੂੰ?
ਦੇਖੋ ਦੇਸੀ ਘਿਓ ਗਰਮ ਕਰਦੇ ਖਾ ਖਾ ਕੇ ਤੇ ਮੰਮੀ ਤੇ ਯੂਰਿਕ ਐਸਿਡ ਵਧਣਾ ਤੇਰਾ।
ਤੇ ਕਿਉਂ ਆਪਦੇ ਘਰ ਘਿਓ ਖਾਂਦੇ ਆ, ਕਿਸੇ ਦੇ ਤੋਂ ਨਹੀਂ ਲਿਆ ਕੇ ਖਾਂਦੇ?
ਤੇਰਾ ਘਰ ਪਾਲੇ ਵਾਲਾ ਸੀ, ਇਹ ਸਾਡਾ ਘਰ ਆ। ਇਹ ਤੇ ਕਾਹਦਾ ਹੱਕ ਤੇਰਾ?
ਆਹੋ, ਤੂੰ ਕੀ ਲੱਗਦਾ ਮ?
ਪਿਓ ਲੱਗਣਾ।
ਤੇ ਮੈਂ ਮਾਂ ਲੱਗਦੀ ਆ।
ਮੇਰੀ ਮਾਂ ਲੱਗਣੀ ਤੂੰ?
ਹਾਂ।
ਤੈਨੂੰ ਅੱਜ ਤੇਰੇ ਡੈਡੀ ਨਾਲ ਗੱਲ ਕਰਾਵਾਂ ਤੇਰੀ? ਕਰਾਵਾਂ?
ਮੇਰਾ ਡੈਡੀ ਗਿਆ ਸੀ ਮੈਂ ਅੱਜ।
ਵਾਹਿਗੁਰੂ ਵਾਹਿਗੁਰੂ।
ਭਰਾ ਮੇਰੇ ਆਪੋ ਆਪਣੇ ਕੰਮਾਂ ਤੇ ਆ।
ਕਿ ਤੂੰ ਬੋਲ ਮੰਮੀ, ਇੰਨਾ ਨਹੀਂ ਬੋਲੀਦਾ ਹੁੰਦਾ।
ਤੇ ਤੂੰ ਵੀ ਨਾ ਬੋਲ ਫਿਰ।
ਆ ਪੌਣੇ ਦੋ ਲੱਖ ਬੰਦਾ ਸਨੈਪਚੈਟ ਵੇਖਦਾ ਤੇ ਮੇਰੀ ਬੇਇੱਜ਼ਤੀ ਕਰਦੀ ਰਹਿੰਦੀ ਕੱਲ ਨੂੰ। ਨੌ ਤੇਰੀ ਨੌ ਨੇ ਜੇ ਸਨੈਪਚੈਟ ਵੇਖ ਲਈ ਕਿਤੇ ਭੁੱਲ ਭੁਲੇਖੇ ਕਦੇ ਤਾਂ ਉਹਨੇ ਆਉਣਾ, ਅਗਲੀ ਨੇ ਅਗਲੀ ਵੇਖੂਗੀ ਤੇ ਕੀ ਸੋਚੂਗੀ?
ਤੇ ਵੇਖੀ ਜਾਂਦਾ ਤੇ ਫੇਰ ਕੀ ਹੋ ਗਿਆ? ਤੇ ਵੇਖ ਲਵੇ, ਵੇਖ ਲਈ ਆ ਤੇ। ਤੇ ਕੀ ਸੋਚੂਗੀ ਕਿ ਇਹੋ ਜਿਹਾ ਮੁੰਡਾ ਹੀ ਆ।
ਜਿਹੜਾ ਕੁੱਤੇ ਖਾਣੀ ਕਰਾਉਂਦਾ ਰਹਿੰਦਾ।
ਹਾਂ।
ਹਾਏ ਅੱਲਾ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਕੀ ਹਾਲ ਹੈ? ਕੀ ਹਾਲ ਏ?
ਤੇਰਾ ਬਣਾਵਾਂ।
ਸਤਿ ਸ੍ਰੀ ਅਕਾਲ। ਮੁੰਡੇ ਨੂੰ ਕੱਲ ਵੇਖਣ ਵਾਲਾ ਆਇਆ, ਮੰਮੀ ਤੂੰ ਨਾ ਕਰਦੀ ਆ।
ਓ ਰਿਸ਼ਤਾ ਰਿਸ਼ਤਾ ਮਿਲ ਗਿਆ ਮੁੰਡਿਆਂ ਨੂੰ ਕਹਿੰਦੇ ਕੁੜੀ ਪਸੰਦ ਆ ਗਈ ਸੀ ਤੇ ਮਾਤਾ ਨੇ ਅੱਗੋਂ ਯੈਸ ਕਰਤੀ ਆ। ਹੋ ਗਈ ਯੈਸ ਗੁੱਗੂ ਓਏ? ਨਹੀਂ ਆਏ।
ਭੁਲੇਖਾ ਪੈ ਗਿਆ, ਕੀ ਹੋ ਗਿਆ? ਬਨਾਨਾ ਦੋ ਪਾ ਆਇਆ, ਇੱਕ ਤੇ ਇੱਕ ਦੋ ਦੋ। ਭੁਲੇਖਾ ਪੈ ਗਿਆ, ਕੀ ਹੋ? ਚੱਲ ਲੱਗ ਲਾਈਨ ਚ, ਲਾਈਨ ਲੰਮੀ ਲੱਗਦੀ ਅਜੇ। ਪੁੱਛੀ ਵਾਰੀ ਆਇਓ ਆਪਣੀ ਹੈ।
ਰਾਤ ਤੱਕ ਨਹੀਂ ਆਉਣੀ ਆਪਣੀ ਵਾਰੀ, ਜਿਹੜੇ ਹਿਸਾਬ ਨਾਲ ਭੀੜ ਆ।
ਲਫਾਫਾ ਤਾਂ ਨੀ ਲਿਆਂਦਾਗਾ? ਜਾਂ ਤੂੰ ਜਾ।
ਨਹੀਂ ਆਵੇ ਉੱਡੀ ਪਾਈ ਆਵੇ ਜੇਬ ਚ ਪੈ।
ਮੈਂ ਉਹ ਲਾ ਮੋਕੀ ਗਿਆ। ਆਇਆ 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 ਆਇਆ। ਲੇਟ ਲੇਟ ਹੀ ਬਹੁਤ ਹੋ ਗਏ ਯਾਰ।
ਮੁੱਕ ਹੀ ਗਿਆ।
ਜਾ ਗੁਰੂ।
ਆ ਮਗਰ ਪਿਆ।
ਚੱਲ ਵਾਪਸੀ।
ਚੱਲ ਵਾਪਸ।
ਚੱਲ, ਲੇਟ ਹੋ ਗਏ।
ਲੇਟ ਹੋ ਗਏ, ਲੇਟ।
ਲੇਟ ਹੋ ਗਏ, ਚੱਲ।
ਆ ਜਾ, ਮੁੱਕ ਗਿਆ ਵਾ।
ਬਹੁਤ ਲੇਟ ਹੋ ਗਏ।
ਓ ਬੋਣਾ ਹੀ ਵਲੌਗ
ਮੁੱਕ ਗਿਆ ਫਿਰ।
ਆ ਰੋਈ ਕਹਿੰਦੇ ਕਿਹੜੀ ਟੀਮ ਆ?
ਨੂਰਪੁਰ ਹਕੀਮਾਂ ਦੇ ਪਕੌੜੇ ਪਾਵਰ ਟੀਮ।
ਕੀ ਹੋ ਗਿਆ ਮੇਰੇ ਭਰਾ ਨੂੰ?
ਕੀ ਹੋ ਗਿਆ ਜੱਟਾ, ਕੀ ਹੋ ਗਿਆ? ਵਿਆਹ ਤੋਂ ਬਾਅਦ ਫਿਰ ਵੀ K F C ਖਾਂਦੇ ਫਿਰਦੇ।
ਕੀ ਹੋ ਗਿਆ ਮੇਰੇ ਭਰਾ ਨੂੰ? ਹਾਏ ਲੈ ਭਾਬੀ ਵਿਚਾਰੀ ਨੇ ਗੱਡੀ ਚਲਾਉਣ ਲਾਇਆ। ਲੈ ਵਿਆਹ ਤਾਂ ਆ ਗਈ ਭਾਬੀ K F C ਹੋਇਆ ਕਿ ਮੋਟੇ ਵੀਰੇ
ਫੇਵਰੇਟ ਨਾ ਬਿਰਿਆਨੀ ਫਿਰ ਫੇਵਰੇਟ ਆ।
ਮੈਨੂੰ ਜਦੋਂ ਭੈਣ ਨੇ ਦੱਸਿਆ ਮੋਟਾ ਮੇਰੇ ਸਾਲਾ ਬਈ, ਮੇਰੇ ਤਾਂ ਟੈਨਸ਼ਨ ਹੀ ਪੈ ਗਈ।
ਮੋਟਾ ਕਹਿੰਦੀ ਪਿਆ ਵਾ।
ਮੈਂ ਮਗਰ ਪੈ ਗਿਆ, ਲੈ ਮੈਂ ਮੈਂ ਤੁਸੀਂ ਚਲਾ ਲਓ।
ਮੈਨੂੰ ਤਾਂ ਟੈਨਸ਼ਨ ਪੈ ਗਈ ਭੈਣ ਦੇ ਮਨਦੀਪ ਨੇ ਜੋ ਕਿਹਾ ਕਿ ਉਹ ਤੱਪਿਆ ਵੀ ਦੱਸੀ ਸਨੋਵਰਾ ਕਿਵੇਂ ਭੱਜਿਆ ਆਪਾਂ ਨਾ।
ਕੀ ਹੋ ਗਿਆ ਜੱਟਾ, ਕੀ ਹੋ ਗਿਆ? ਆਇਓ।
ਵਿਆਹ ਤਾਂ ਕੋਈ ਨਹੀਂ ਮਿਲਿਆ ਭਾਬੀ ਤੈਨੂੰ ਕਿਉਂ? ਅੱਛਾ ਉਹ ਵਿਆਹ ਤੇ ਨਹੀਂ ਸੱਚ ਉੱਥੇ ਗਈ ਤੁਸੀਂ। ਚਲੋ ਮਿਲਦੇ ਆ।
ਲਓ ਜੀ, ਬਣ ਗਿਆ ਵਧਾਈਆਂ, ਦੋ ਵਧਾਈਆਂ ਮੁੰਡਿਓ। ਇਹ ਅਲੈਕਸਾ ਵਾਲਾ ਲਿਆ ਆਪਾਂ, ਦੋ ਵਧਾਈਆਂ, ਤੂੰ ਵੀ ਵਧਾਈਆਂ ਦੇ।
ਵਧਾਈਆਂ ਵੀਰ ਜੀ ਬਹੁਤ ਬਹੁਤ ਤੁਹਾਨੂੰ ਮਾਰਸ਼ਲ ਦਾ।
ਗਾਣੇ ਵਾਓ।
ਉਹ ਚੱਲ ਮੁੜ ਪੂਰਾ।
ਚਿੱਲ ਮੂਡ ਆਉਣ ਬੱਲੀਏ, ਚਿੱਲ ਮੂਡ ਆਉਣ।
ਚੱਲ ਮੁੜ ਚੱਲਦਾ ਹੁਣ।
ਚਿੱਲ ਮੂਡ ਚੱਲਦਾ ਆਉਣ।
ਲਓ ਜੀ, ਚੱਲਦਾ ਆਉਣ ਚੱਲਦਾ ਆਉਣ।
ਚਿੱਲ ਮੂਡ ਚੱਲਦਾ
ਖੁਸ਼ੀ ਵੇਖੋ ਕਿੰਨੀ ਹੈ। ਗਾਣਾ ਤਾਂ ਛੱਡ ਮਾੜਾ ਜਿਹਾ ਮਿੰਨਾ ਜਿਹਾ।
ਗਾਣਾ ਕਿਹੜਾ ਲਾਉਣਾ?
ਗਾਣਾ ਲਾ ਦੇ, ਨਹੀਂ ਤੈਨੂੰ ਚੱਕ ਨਹੀਂ ਹੋਈ ਹਜੇ ਹੁਣ ਹੋਈ ਆ।
ਆ ਚੱਕ ਸੀ ਗੋਏ ਕੁਝ ਵਧੀਆ ਕੰਮ ਇਧਰੋਂ ਖੋਲ ਕੇ ਇਹਨੇ ਸਿੱਧਾ ਐਡਜਸਟ ਹੋ ਜਾਣਾ।
ਪੂਰਾ ਗੋਡਾ ਸ਼ੂ ਏ।
ਯਾਰ ਮੰਮੀ ਨੂੰ ਪਸੰਦ ਨਹੀਂ ਹੋਣੇ।
ਉਹ ਵਧੀਆ ਆ, ਸੋਹਣੇ
ਸੋਹਣੇ ਲੱਗਣਗੇ।
ਪਰੀਆਂ ਦੇ ਪੈਰ ਲੱਗਣੇ ਚਾਚੀ।
ਮੰਮੀ ਨੂੰ ਹੋਰ ਚੀਜ਼।
ਪਰੀਆਂ ਦੀ ਜਾਈ ਆ।
ਹਾਂ, ਗਾਣਾ ਉੱਤੇ ਲਾਵਾਂਗੇ
ਲੈਂਟਰ ਪਾਉਣ ਦਾ ਕੰਮ ਲੱਗਣਾ, ਲੈਂਟਰ ਆ ਕੇ ਸੜਕ ਪੈਂਦੀ ਵੀ ਆਪਣੇ।
ਆਓ ਗਈ ਅੰਗਰੇਜ਼ੀ ਏ, ਆਓ ਗਈ ਅੰਗਰੇਜ਼ੀ। ਚੱਲ ਵੀ ਬੋਲ ਕੇ ਸੁਣਾ ਹੁਣ ਫਿਰ ਕੋਈ ਸ਼ਬਦ ਹੋ ਜਾਣ ਅੰਗਰੇਜ਼ੀ।
Dispatch good one.
ਤੁਹਾਡਾ ਭਲਾ ਹੋ ਜੇ।
ਟਰਮ ਐਂਡ ਕੰਡੀਸ਼ਨ ਵੀ ਰੱਖੀਆਂ, ਪੰਜਾਹ ਰੁਪਏ ਲੱਗ।
ਯਾਰ ਮੰਮੀ ਨੂੰ ਪਸੰਦ ਨਹੀਂ ਹੋਣੇ।
ਉਹ ਵਧੀਆ ਆ, ਸੋਹਣੇ ਕਿੱਡੇ ਲੱਗਣੇ ਆ।
ਸੋਹਣੇ ਲੱਗਣਗੇ।
ਪਰੀਆਂ ਵਰਗੇ ਪੈਰ ਲੱਗਣੇ ਚਾਚੀ ਦੇ।
ਨਹੀਂ ਯਾਰ, ਮੰਮੀ ਨੂੰ ਹੋਰ ਚੀਜ਼ ਵੇਖਣੀ ਪੈਣੀ ਐ। ਨਹੀਂ ਯਾਰ, ਇਹ ਤਾਂ ਇਹਦਾ ਲੈਂਟਰ ਪਾਉਣ ਵਾਲਾ ਕੰਮ ਲੱਗਣਾ, ਲੈਂਟਰ ਆ ਗਿਆ ਪਿੰਡ ਸੜਕ ਪੈਂਦੀ ਵੀ ਆਪਣੇ।
ਹਾਂ, ਗਾਣਾ ਉੱਤੇ ਲਾਵਾਂਗੇ ਪਵਿੱਤਰ।
ਹਾਂ।
ਕਿਆ ਸੋਹਣੇ ਲੱਗਣ ਘਰੇ ਆਪਣੇ ਬੂਟੇ, ਮੈਂ ਕਹਿੰਦਾ ਹਨਾ।
ਲੈ ਜੀਏ ਪੱਟ ਕੇ।
ਹਾਂ ਹਨਾ।
ਆ ਢੁੱਲੂ ਜੇ ਵੀ ਲਾ ਲਈਏ ਆਪਣੇ ਲਾਉਣ ਵਾਲੇ ਆ, ਗੇਟ ਦੇ ਬਾਹਰ ਲਾਵਾਂਗੇ ਦੋ।
ਇਹ ਢੁੱਲੂ ਢੁੱਲੂ ਇਹ ਢੁੱਲੂ ਡਸਟਬਿਨ ਚਾਹੀਦਾ ਆਪਾਂ ਨੂੰ। ਇਹ ਵੱਡੀ ਆਪਾਂ ਨੂੰ ਕੰਬਾਈਨ ਚਾਹੀਦੀ ਆ, ਹਾਈਡਰਾ ਚਾਹੀਦੀ, ਹਾਈਡਰਾ ਆਪਾਂ ਨੂੰ, ਠੀਕ ਹੈ।
ਮੋਟਾ ਮੋਟਾ ਹਾਈਡਰ ਦਾ ਘਾਟਾ ਕਰੇ।
ਯਾ ਬੇਬੀ ਗੋ। ਹਾਂ ਚਾਹੀਦੀ ਟ੍ਰੇਨ ਜੀ ਵੀ ਘਰੇ ਹੀ ਆ ਵੈਸੇ।
ਟ੍ਰੇਨ ਦੀ ਜਵਾਬ ਜੇ ਬਸ।
ਜਾ ਬੇਬੀ ਗੋ। ਹਾਏ ਓਏ, ਜਾਨ ਹੀ ਕੱਢ ਲਈ।
ਬੈਰੀ ਬਲਾਸਟ, ਬੈਰੀ ਬਲਾਸਟ ਤੁਸੀਂ ਬਹੁਤ ਪਸੰਦ ਕਰਦੇ ਬ్రో, ਕੀ ਚੱਕਰ ਆ? ਹੈਂ ਓਏ, ਸਵਾਦ ਆਉਂਦਾ ਜਦੋਂ ਮੂੰਹ 'ਚ ਬੈਰੀਆਂ ਆਈਆਂ ਹੁੰਦੀਆਂ?
ਬਸ ਏਦਾਂ ਹੀ ਕਰਕੇ ਤਰਗਾ ਭਰਾ ਪਿਆਉਂਦਾ ਰਹਿੰਦਾ ਤੇ ਆਪਾਂ ਪਸੰਦ ਆਉਂਦਾ ਰਹਿੰਦਾ।
ਆਹੋ, ਨਹੀਂ ਬੈਰੀਆਂ ਜਦੋਂ ਮੂੰਹ 'ਚ ਆਉਂਦੀਆਂ ਕਹਿੰਦੇ ਬਹੁਤ ਸਵਾਦ ਆਉਂਦਾ। ਉਹ ਫੜ ਫੜ ਗੇਟ ਫੜ, ਗੇਟ ਫੜ ਯਾਰ, ਤੈਨੂੰ ਪਤਾ ਉਹ ਬਣ ਰਹੀ ਹੈ ਸਨੈਪਚੈਟ ਵਰਲਡ। ਪੈਪ ਇੱਕ ਆ ਤੇ ਬੈਰੀ ਬਲਾਸਟ ਦੋ ਆ, ਦੋ ਜਾਣੇ ਇੱਕ ਇੱਕ ਤੇ ਲੱਗ ਜਾਓ ਤੇ ਪੈਪ ਇੱਕ, ਪਿਆਰ ਵਾਧਾ, ਠੀਕ ਆ?
ਪਿਆਰ ਅਸੀਂ ਨਹੀਂ ਵਧਾਉਣਾ ਭਰਾਵਾ।
ਤਾਂ ਕਾ ਕਾਕੇ ਆਪਾਂ ਵਧਾਈਏ। ਹਾਂ ਕਿਵੇਂ, ਪਹਿਲਾਂ ਤੂੰ, ਹੁਣ ਸਨਵਰ ਤੂੰ। ਇਹ ਆ ਵਧਿਆ ਪਿਆਰ ਇਹਨਾਂ ਦਾ। ਐਰ ਕੀ ਬੈਰੀਆਂ ਬਹੁਤ ਪਵਾਈਆਂ, ਕਹਿ ਕੇ ਪਵਾਈਆਂ ਅਸੀਂ। ਬਸ ਕਰ।
ਭੁੱਖੀਆਂ ਰੂਹਾਂ, ਭੁੱਖੀਆਂ, ਬਾਹਲੀ ਭੁੱਖੀ ਰੂਹ ਆ ਹਾਲੀ ਤਾਂ ਹਨਾ, ਬਾਹਲੀ ਭੁੱਖੀਆਂ ਰੂਹ, ਟੂ ਮੱਚ।
ਬਾਹਲੀ ਭੁੱਖੀ, ਇਹਦਾ ਬਾਹਲੀ ਭੁੱਖੀ ਰੂਹ ਆ ਇਹਦਾ। ਇਹਦੇ ਬੁੱਲ ਕਿੱਡੇ ਆ।
ਫਰੈਂਡਸ਼ਿਪ ਇੰਨੀ ਪੱਕੀ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।